ਬੜੀ ਤਰ੍ਹਾਂ ਦਾ ਖਤਰਤਾ ਕਰਨ ਜਾ ਰਹੇ ਆ ਉਹਦੇ ਵਾਸਤੇ ਅਸੀਂ ਸਾਰੇ ਜ਼ਿਲ੍ਹਿਆਂ ਚ ਵੀ ਬੇਨਤੀ ਕਰ ਰਹੇ ਆ ਸਾਰੇ ਲੋਕਾਂ ਨੂੰ ਕਿ ਉੱਥੇ ਵੱਧ ਤੋਂ ਵੱਧ ਦੋ ਦਿਨ ਤੁਸੀਂ ਸਹਿਯੋਗ ਦਿਓ ਤੇ ਆਪਾਂ ਜੋ ਪੰਜਾਬ ਦੇ ਹਾਲਾਤ ਬਣੇ ਪਏ ਆ ਨੌਜਵਾਨੀ ਨਸ਼ੇ ਆ ਜਾਂ ਕਿਸਾਨ ਸਦੇ ਰੋੜਾਂ ਤੇ ਆ ਬੰਦੀ ਸਿੰਘਾਂ ਦਾ ਮੋਰਚਾ ਵਾ ਉਹ ਕਿਸੇ ਪਾਸੇ ਨਹੀਂ ਸਰਕਾਰ ਸਾਡੀ ਕਿਤੇ ਗੱਲ ਸੁਣਵਾਈ ਹੋ ਨਹੀਂ ਦੀ ਤੇ ਇਸ ਕਰਕੇ ਅਸੀਂ ਹੁਣ ਆਪਾਂ ਕੋਈ ਨਵਾਂ ਜੋੜੀਆਂ ਸਾਡੀਆਂ ਸਿਆਸੀ ਤਰ੍ਹਾਂ ਸੀ ਉਹ ਵੀ ਆਪਣਾ ਜ਼ਿੰਮੇਵਾਰੀ ਤੋਂ ਭੱਜ ਚੁੱਕੀਆਂ ਆ ਤੇਸ ਕਰਕੇ ਆਪਾਂ ਨੂੰ ਹੁਣ ਜੋ ਪੰਜਾਬ ਦਾ ਦੁੱਖ ਦਰਦ ਰੱਖਣ ਵਾਲੇ ਜੋ ਇਸ ਧਰਤੀ ਦਾ ਜੋ ਨਮਕਾ ਕੇ ਹਰਾਮਨਾਮ ਕਰਨ ਵਾਲੇ ਜਿਹੜੇ ਆ ਨਾ ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਆਪਾਂ ਇਕੱਠੇ ਹੋ ਕੇ ਇਹਨੂੰ ਬਚਾਈਏ ਕਿਉਂਕਿ ਜੋ ਪੰਜਾਬ ਦੀ ਹਵਾ ਪਾਣੀ ਕਿਸਾਨੀ ਇਹ ਜਵਾਨੀ ਸਾਰਿਆਂ ਵਾਸਤੇ ਤੇ ਇਹ ਇਹ ਅਸੀਂ ਪਲੇਟਫਾਰਮ ਇਸ ਬੜੀ ਸੋਚ ਵਿਚਾਰ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਆਪਾਂ ਨੂੰ ਇੱਕ ਨਵੀਂ ਪਾਰਟੀ ਦੀ ਲੋੜ ਹੈ ਪੰਜਾਬ ਦੀ। ਕੌਣ ਸੀ ਪਾਰਟੀ 14 ਤਰੀਕ ਨੂੰ ਆਪ ਪੰਜਾਬ ਵਿੱਚ ਕਰਨੀ ਜਾ ਰਹੀ ਹੈ? ਨਹੀਂ ਅਜੇ ਉਹਦਾ ਨਾਂ ਅਸੀਂ ਪੰਜਾਬ ਉਹ ਦਿਨ 14 ਤਰੀਕ ਨੂੰ ਅਸੀਂ ਉਹਦੇ ਵਾਸਤੇ ਇੱਕ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਦਾ ਅਨਾਉਂਸ ਕਰਾਂਗੇ। ਫਿਰ ਉਹ ਜੋ ਵੀ ਫਾਰਮੈਲਿਟੀਸ ਹੋ ਗਈ ਉਹਦੇ ਨਾਂ ਦੀ ਉਹਦੇ ਪਾਰਟੀ ਦਾ ਸੰਵਿਧਾਨ ਦੀ ਦੂਜੀਆਂ ਚੀਜ਼ਾਂ ਜੋ ਵੀ ਅੱਗੇ ਉਹਦਾ ਢਾਂਚੇ ਨੂੰ ਕਿਦਾਂ ਅੱਗੇ ਅਸੀਂ ਜ਼ਿਲੇ ਵਾਜ ਪਿੰਡਾਂ ਤੱਕ ਲੈ ਕੇ ਜਾਵਾਂਗੇ ਉਸ ਉਹ ਮੁੜ ਕੇ ਉਹ ਉਹ ਜਿਹੜੀ ਕਮੇਟੀ ਹੋ ਗਈ ਉਹ ਅੱਗੇ ਵਰਕਿੰਗ ਕਮੇਟੀ ਜਾਂ ਕੋਈ ਹੋਰ ਕਮੇਟੀਆਂ ਬਣਾ ਕੇ ਕੋਈ ਐਡਵਾਈਜ਼ਰੀ ਕਮੇਟੀ ਆ ਲੀਗਲ ਸਟਾਫ ਆ ਜਾਂ ਕੋਈ ਸਾਰੀਆਂ ਚੀਜ਼ਾਂ ਜਿਹੜੀਆਂ ਉਨੂੰ ਉਰ ਉਰ ਰੁਕ ਦੋ। 14 ਤਰੀਕ ਨੂੰ ਮਾਗੀਆ ਮਾਗੀ ਪਾਰਟੀ 14 ਤਰੀਕ ਨੂੰ ਆਪ ਜੋ ਮਾਗੀ ਕੇ ਦਿਨ ਪੇ ਜੋ ਸਿਰਫ ਆਪ ਇੱਕ ਕਮੇਟੀ ਬਣਾਓਗੇ ਪਾਰਟੀ ਦਾ ਅਨਾਉਂਸ ਉਸਕੇ ਬਾਅਦ ਕਰੋ। ਹਾਂਜੀ ਹਾਂਜੀ ਉਹ ਦਿਨ ਅਸੀਂ ਨਾ ਸਮਝੋ ਕਿ ਪਾਰਟੀ ਦਾ ਅਨਾਉਂਸ ਹੀ ਹੈ ਲੇਕਿਨ ਪਾਰਟੀ ਦਾ ਜੋ ਵੀ ਅੱਗੇ ਫਾਰਮੈਲਟੀ ਹੈ ਉਹ ਕਮੇਟੀ ਦੇ ਤਹਿਤ ਅੱਗੇ ਵਧਾएंगे ਅੱਗੇ ਅੱਗੇ ਇਸੇ ਵਧਾਵਾਂਗੇ ਉਹਨੂੰ। ਦੇ ਉਤੋਂ ਅੱਗੇ ਵਰਕਿੰਗ ਕਮੇਟੀ ਬਣਾਵਾਂਗੇ ਉਤੋਂ ਅੱਗੇ ਜ਼ਿਲ੍ਹਾ ਵਾਈਜ਼ ਜਾਂ ਜੋ ਵੀ ਬਲਾਕ ਵਾਈਜ਼ ਜੋ ਜਿੱਦਾਂ ਵੀ ਅੱਗੇ ਉਹਦਾ ਪਾਰਟੀ ਦਾ ਢਾਂਚਾ ਉਹਨੂੰ ਅੱਗੇ ਅਸੀਂ ਬਹੁਤ ਪਾਰਟੀ ਦਾ ਮੰਤਵ ਕੀ ਰਹੇਗਾ ਪਾਰਟੀ ਦਾ ਮੰਤਵ ਮੰਮਤੇ ਇਹੋ ਇਹ ਕਿ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਮੁੱਖ ਕਾਰਨ ਕੀ ਹੈ ਕਿ ਪਾਰਟੀ ਬਣਾਉਣ ਦੀ ਲੋੜ ਪੈ ਗਈ ਹੈ ਪਾਰਟੀ ਬਣਾਉਣ ਦੀ ਲੋੜ ਕਿ ਜਿਹੜੀਆਂ ਪਾਰਟੀਆਂ ਪਹਿਲਾਂ ਚੱਲ ਰਹੀਆਂ ਸੀ ਉਹਨਾਂ ਤੋਂ ਦੋ ਪਾਰਟੀਆਂ ਪਹਿਲਾਂ ਇੱਥੇ ਕਾਫੀ ਟਾਈਮ ਲੰਮਾ ਟਾਈਮ ਉਹਨਾਂ ਨੇ ਰਾਜ ਕੀਤਾ ਉਹਨਾਂ ਤੋਂ ਦੁਖੀ ਹੋ ਕੇ ਲੋਕਾਂ ਨੇ ਤੀਜੀ ਪਾਰਟੀ ਲੈਂਦੀ ਸੀ ਤੇ ਉਹਨਾਂ ਨੇ ਬਹੁਤ ਛੇਤੀ ਲੋਕਾਂ ਨੂੰ ਨਿਰਾਸ਼ ਕਰ ਦਿੱਤਾ ਕਿਉਂਕਿ ਉਹ ਐ ਲੱਗਦਾ ਕਿ ਜਦੋਂ ਉਹ ਪੰਜਾਬ ਦੇ ਨਹੀਂ ਗੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਤੇ ਇਸ ਕਰਕੇ ਹੁਣ ਹਾਲਾਤ ਜਿਹੰਦੇ ਬਣੇ ਆ ਸਾਡੇ ਨੌਜਵਾਨੇ ਵੀ ਦੇਖੋ ਕਿ ਨਸ਼ਿਆਂ ਦਾ ਬੜਾ ਵੱਡਾ ਕਹਿਰ ਚੱਲ ਰਿਹਾ ਸਾਡੀ ਜਿਹੜੀ ਕਿਸਾਨੀ ਆ ਉਹ ਵੀ ਰੋੜਾਂ ਤੇ ਆ ਉਹ ਡੱਲੇਵਾਲ ਸਾਹਿਬ ਵੀ ਕਿੰਨੇ ਦਿਨਾਂ ਤੋਂ ਭੁਖੜ ਹੜਤਾਲ ਤੇ ਕੋਈ ਸਾਡੀ ਕਿਤੇ ਸੁਣਵਾਈ ਨਹੀਂ ਹੈ ਨਾ ਸਾਡੇ ਲੀਡਰਾਂ ਨੂੰ ਕੋਈ ਇਸ ਚੀਜ਼ ਦਾ ਕਿ ਅਸੀਂ ਵੀ ਇਹ ਸਾਡੀਆਂ ਵੀ ਜ਼ਿੰਮੇਵਾਰੀਆਂ ਬਣਦੀਆਂ ਕਿ ਜੇ ਲੋਕਾਂ ਨੇ ਸਾਨੂੰ ਚੁਣ ਕੇ ਸਰਕਾਰ ਬਣਾ ਕੇ ਦਿੱਤੀ ਆ ਤੇ ਅਸੀਂ ਲੋਕ ਲੋਕਾਂ ਦੇ ਹਿੱਤਾਂ ਲਈ ਕੋਈ ਕੰਮ ਕਰੀਏ ਤੇ ਇਸ ਕਰਕੇ ਹੁਣ ਇਹ ਮਹਿਸੂਸ ਕੀਤਾ ਗਿਆ ਕਿ ਸਾਨੂੰ ਜਿਹੜੇ ਪੰਜਾਬ ਨਾਲ ਕੋਈ ਦਰਦ ਰੱਖਣ ਵਾਲੇ ਪੰਜਾਬ ਦੇ ਜਾਂ ਪੰਥਨਾ ਦਰਦ ਰੱਖਣ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਅਸੀਂ ਇਕੱਠੇ ਕਰਕੇ ਤੇ ਪਾਰਟੀ ਬਣਾ ਕੇ ਤੇ ਪੰਜਾਬ ਦੀ ਲੜਾਈ ਜਿਹੜੀ ਪੰਜਾਬ ਪਹਿਲਾਂ ਲੜਦਾ ਰਿਹਾ ਆਪਣੇ ਹੱਕਾਂ ਹਕੂਕਾਂ ਲਈ ਉਦੇ ਵਾਸਤੇ ਲੜਨ ਵਾਸਤੇ ਸਾਨੂੰ ਇਸ ਸੰਗਤ ਵੱਲੋਂ ਸਮਨਿਕਲਪੀ ਅਪੀਲ ਕੀ ਹੈ ਵੀ ਕੱਲ ਮੇਰੇ ਕੋ ਆ ਕੇ ਸਭੀ ਖਨੂਰੀ ਬਾਰਡਰ 'ਤੇ ਮਿਲੇ ਚਾਰ ਜਨਮ ਚਾਰ ਜਨਮ ਜਿਹੜੇ ਕੱਟ ਕੀਤਾ ਜਾਵੇ ਕੱਟ ਕੀਤਾ ਜਾਵੇ ਮੈਂ ਸੰਗਤਾਂ ਦੇ ਦਰਸ਼ਨ ਕਰਨਾ ਚਾਹੁੰਦਾ ਔਰ ਲਗਾਤਾਰ ਸੇ ਤੁਹਾਨੂੰ ਡਾਊਨ ਕਿਵੇਂ ਦੇਖ ਰਿਹਾ ਹੈ ਇਹ ਨਹੀਂ ਇਹ ਜੀ ਉਹਨਾਂ ਦੀ ਬਹੁਤ ਉਹਨਾਂ ਦੇ ਜਿਹੜੀ ਕੁਰਬਾਨੀ ਹੈ ਉਹਦੇ ਅੱਗੇ ਅਸੀਂ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ ਕੋਟਨ ਕੋਟ ਕਿ ਉਹਨਾਂ ਨੇ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਆਪਣੀ ਜਾਨ ਦੀ ਬਾਜ਼ੀ ਲਾਈ ਹੋਈ ਹੈ ਤੇ ਅਸੀਂ ਵੀ ਕੋਸ਼ਿਸ਼ ਅਸੀਂ ਵੀ ਸੰਗਤਾਂ ਨੂੰ ਤੁਹਾਡੇ ਥਰੂ ਵੀ ਅਪੀਲ ਕਰਦੇ ਆ ਕਿ ਤੁਸੀਂ ਵੱਧ ਤੋਂ ਵੱਧ ਉੱਥੇ ਪਹੁੰਚੋ ਤੇ ਅਸੀਂ ਵੀ ਜੇ 4 ਤਰੀਕ ਨੂੰ ਉਹਨਾਂ ਨੇ ਬੁਲਾਇਆ ਤੇ ਅਸੀਂ ਵੀ ਅਸੀਂ ਵੀ ਗੱਲ ਨੂੰ ਉਹਨਾਂ ਦੇ ਕੀ ਸੋਚੀਏ ਪਾਰਟੀ ਅਨਾਉਂਸ ਕਰਨ ਦੀ ਤੁਸੀਂ ਸੋਚੀ ਹੈ ਅਮਰਿਤਪਾਲ ਦੀ ਕੀ ਰਾਏ ਹੈ ਉਹਦੇ ਤੇ ਔਰ ਤੁਸੀਂ ਲੋਕ ਕਿੰਨਾ ਕੋ ਲੱਗਦਾ ਹੰਗਾਰਾ ਮਿਲੇਗਾ ਪਾਰਟੀ ਨੂੰ ਹੰਗਾਰਾ ਜੀ ਅਸੀਂ ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਕਰਨਾ ਤੇ ਸੰਗਤਾਂ ਨੇ ਮੰਗ ਦੇ ਉੱਪਰ ਹੀ ਅਸੀਂ ਪਹਿਲਾਂ ਨਹੀਂ ਤੇ ਉਦੋਂ ਦੇ ਕਰ ਸਕਦੇ ਸੀ ਅਸੀਂ ਇਹ ਪਹਿਲਾਂ ਸਾਰੇ ਪੰਜਾਬ ਚ ਘੁੰਮ ਕੇ ਸਾਰੇ ਲੋਕਾਂ ਨਾਲ ਰਾਏ مشਵਰਾ ਕਰਨ ਤੋਂ ਬਾਅਦ ਚ ਹੀ ਅਸੀਂ ਇਸੇ ਪਾਸੇ ਨੂੰ ਅਧਿਆ ਕਿ ਲੋਕਾਂ ਦੀ ਰਾਏ ਆ ਕਿ ਇਹ ਪੰਜਾਬ ਨੂੰ ਜਿਹੜੇ ਪੰਜਾਬੀਅਤ ਨੂੰ ਬਚਾਉਣ ਵਾਸਤੇ ਸਿੱਖ ਪੰਥ ਦੀ ਕੋਈ ਗੱਲ ਕਰਨ ਵਾਸਤੇ ਜਿਹੜੀ ਇੱਕ ਪਾਰਟੀ ਦੀ ਬਹੁਤ ਲੋੜ ਆ ਤੇ ਉਹ ਸਿਰਦ ਬੰਦਿਆਂ ਨੂੰ ਅੱਗੇ ਨਾਲ ਲੈ ਕੇ ਜੋ ਕੁਰਬਾਨੀ ਵਾਲੇ ਜੋ ਇਹ ਜੋ ਆਪਣੇ ਪਰਿਵਾਰਵਾਦ ਤੋਂ ਨਿੱਜਵਾਦ ਤੋਂ ਉੱਪਰ ਉੱਠ ਕੇ ਕੰਮ ਕਰ ਸਕਦੇ ਹਾਂ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਹੋਰ ਕਿਸੇ ਪਾਰਟੀ ਦਾ ਸਮਰਥਨ ਲਾਉਂਗੇ ਅਗਰ ਕੋਈ ਸਿੱਖ ਜਥੇਬੰਦੀ ਦੇ ਹੱਕ ਚ ਆਉਣੀ ਚਾਹੁੰਦੀ ਆ ਕੋਈ ਮੌਜੂਦਾ ਪਾਰਟੀ ਨਹੀਂ ਪਾਰਟੀ ਦਾ ਤੇ ਪਾਰਟੀ ਦੇ ਜਿਦਾਂ ਵੱਖ-ਵੱਖ ਜਥੇਬੰਦੀਆਂ ਵੱਖ ਸਾਰਿਆਂ ਦਾ ਸਹਿਯੋਗ ਤੇ ਸਾਰਿਆਂ ਦਾ ਹੀ ਚਾਹੀਦਾ ਹੁੰਦਾ ਪਰ ਉਹ ਜਦੋਂ ਕੋਈ ਕੱਲ ਨੂੰ ਕੋਈ ਇਲੈਕਸ਼ਨ ਆਉਂਦੀ ਆ ਕਿਸੇ ਨਾਲ ਕੋਈ ਮੇਲ ਤਾਲਮੇਲ ਹੋ ਸਕਦਾ ਹੈ ਕਿ ਹੁਣ ਪਾਰਟੀ ਜਾਂ ਤਾਂ ਕੋਈ ਮਰਜ਼ ਕਰਕੇ ਸਾਡੇ ਨਾਲ ਚੱਲ ਫੇ ਕੋਈ ਗੱਲ ਨਹੀਂ ਉਹਨੂੰ ਅਸੀਂ ਲੈ ਲਾਂਗੇ ਤੇ ਜੇ ਕੋਈ ਕਹੇ ਕਿ ਹਾਂ ਉਹ ਉਹ ਤੇ ਆਉਣ ਵਾਲੇ ਸਮੇਂ 'ਚ ਅਸੀਂ ਸਾਰਿਆਂ ਲਈ ਦਰਵਾਜ਼ੇ ਖੁੱਲੇ ਆ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਕਿ ਪਾਰਟੀ ਦਾ ਕੀ ਨਾਂ ਸੋਚਿਆ ਕੀ ਰੱਖਿਆ ਜਾਏਗਾ ਨਹੀਂ ਨਾਂ ਤੇ ਅਸੀਂ ਜਿੱਦਾਂ ਸਮਝੋ ਕਿ ਪੰਜਾਬ ਦੀ ਜੋ ਬੜੀ-ਬੜੀ ਲੜਾਈ ਲੜੀ ਆ ਅਕਾਲੀ ਦਲ ਨੇ ਅਕਸ਼ਾ ਅਕਾਲੀ ਦਲ ਵੀ ਹੋ ਸਕਦਾ ਕੋਈ ਅਜੇ ਫਾਈਨਲ ਨਹੀਂ ਕਰ ਰਹੇਗੇ ਮਰੰਦ ਦੀ ਕਮੇਟੀ ਅਨਾਉਂਸ ਕਰਨ ਜਾ ਰਹੇ ਆ ਉਹ ਹੀ ਸਾਰੀਆਂ ਚੀਜ਼ਾਂ ਉਹਦਾ ਪਾਰਟੀ ਦਾ ਸੰਵਿਧਾਨ ਬਾਰੇ ਪਾਰਟੀ ਦੇ ਨਾਮ ਬਾਰੇ ਫਾਈਨਲ ਕਰੂਗੀ ਬਾਕੀ ਜੋ ਵੀ ਉੱਗੇ ਉਹਦਾ ਢਾਂਚਾ ਬਾਏ ਅਮਰਤਪਾਲ ਬਾਹਰ ਆਉਣ ਬਾਰੇ ਕੋਈ ਗੱਲਬਾਤ ਚੱਲੀ ਕਿਸੇ ਪਾਸੇ ਕੋਈ ਗੱਲ ਆਈ ਨਹੀਂ ਅਜੇ ਕੋਈ ਗੱਲਬਾਤ ਕੋਈ ਸਰਕਾਰ ਦੀ ਅਜੇ ਨੀਅਤ ਮੇਰੇ ਖਿਆਲ ਅਕ ਅਜੇ ਸਹੀ ਨਹੀਂ ਗਈ ਉਹਨਾਂ ਦੀ 15 ਤਰੀਕ ਹੈ ਸ਼ਾਇਦ ਕੋਰਟ ਤੋਂ ਕੋਈ ਰੀਲੀਫ ਮਿਲ ਜੇ ਤੇ ਵੱਖਰੀ ਗੱਲ ਹੈ ਪਰ ਅਜੇ ਮੇਰੇ ਖਿਆਲ ਕੋਈ ਉਹਨਾਂ ਨਾਲ ਗੱਲ ਹੋਈ ਹੋਵੇ ਔਰ ਅਮਰਤਪਾਲ ਦਾ ਕੀ ਕਹਿਣਾ ਪਾਰਟੀ ਨੂੰ ਬਣਾਉਣ ਨੂੰ ਲੈ ਕੇ ਅਮਰਤਪਾਲ ਦਾ ਤੇ ਕਹਿਣਾ ਕਿ ਜੇ ਲੋਕਾਂ ਦੀ رائے ਨਾਲ ਹੀ ਆਪਾਂ ਕੰਮ ਕਰਨਾ ਜੇ ਲੋਕ ਚਾਹੁੰਦੇ ਉਹ ਤੇ ਪਹਿਲਾਂ ਰਾਜਨੀਤੀ ਚ ਵੈਸੇ ਹੀ ਨਹੀਂ ਆਉਣਾ ਨਹੀਂ ਸੀ ਚਾਹ ਰਹੇ ਉਹ ਕਹਿੰਦਾ ਕਿ ਅੱਜ ਵੀ ਮੇਰਾ ਕੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਮੇਰਾ ਪਹਿਲਾ ਮੁੱਖ ਮਕਸਦ ਆ ਤੇ ਇਸ ਕਰਕੇ ਜੇ ਪੰਜਾਬ ਦੇ ਹੁਣ ਕੀ ਹੈ ਕਿ ਰਾਜਨੀਤਿਕ ਪਾਰਟੀ ਤੋਂ ਬਿਨਾ ਕੋਈ ਪਾਵਰ ਤੋਂ ਬਿਨਾ ਕੋਈ ਤੁਸੀਂ ਕਿਸ ਚੀਜ਼ ਤੇ ਕੋਈ ਵੀ ਮਸਲੇ ਤੇ ਕੋਈ ਉਹਨੂੰ ਰੋਕ ਨਹੀਂ ਸਕਦਾ ਨਸ਼ਾ ਹੀ ਆ ਜਿੱਦਾਂ ਸਰਕਾਰ ਦੀ ਸਹਿਮਤੀ ਨਾਲ ਵਿਕਰੇ ਜੇ ਸਰਕਾਰ ਕੋਈ ਚੰਗੀ ਹੋਵੇ ਪੰਜਾਬ ਦੇ ਹਕਕਾਰਾਂ ਦੀ ਨੌਜਵਾਨੀ ਨਾਲ ਕੋਈ ਪਿਆਰ ਕਰਨ ਵਾਲੀ ਕੋਈ ਪੰਜਾਬ ਦਾ ਦਰਦ ਰੱਖਣ ਵਾਲੀ ਹੋਵੇ ਤੇ ਨਸ਼ਾ ਬੰਦ ਕੀਤਾ ਜਾ ਸਕਦਾ ਹੈ ਕੀ ਲੱਗਦਾ ਕਿ ਪੰਜਾਬ ਆ ਨਵੀਂ ਪਾਰਟੀ ਜਿਹੜੀ ਤੁਸੀਂ ਬਣਾਉਣ ਜਾ ਰਹੇ ਹੋ ਉਹਦੇ ਨਾਲ ਪੰਜਾਬ ਦਾ ਸੁਧਾਰ ਹੋਊਗਾ ਕਿਉਂਕਿ ਪਾਰਟੀਆਂ ਪਹਿਲਾਂ ਵੀ ਬਹੁਤ ਬਣੀਆਂ ਸਿਰ ਪਾਰਟੀਆਂ ਤੱਕ ਹੀ ਸੀਮਤ ਰਹਿ ਗਈਆਂ ਸੀ ਤੇ ਅਸੀਂ ਤੇ ਜੀ ਕੋਈ ਵਾਅਦਾ ਤੇ ਨਹੀਂ ਕਰ ਸਕਦੇ ਕੋਸ਼ਿਸ਼ ਹੈ ਸਾਡੀ ਕਿ ਇਮਾਨਦਾਰੀ ਨਾਲ ਸੱਚੇ ਦਿਲ ਤੋਂ ਜੇ ਕੋਈ ਲੱਗਣਗੇ ਗੁਰੂ ਸਾਹਿਬ ਦਾ ਔਟ ਆਸਰਾ ਲੈ ਕੇ ਤੇ ਗੁਰੂ ਮਹਾਰਾਜ ਸਫਲਤਾ ਜੀ ਸਭ ਦੇ ਭਲੇ ਦੀ ਗੱਲ ਲੈ ਕੇ ਚੱਲਾਂਗੇ ਇਹ ਨੇ ਕਿ ਆਪਣੇ ਪਰਿਵਾਰਵਾਦ ਵਾਸਤੇ ਜਾਂ ਨਿਜਵਾਦ ਵਾਸਤੇ ਆਪਾਂ ਤੁਰੀਏ ਤੇ ਫਿਰ ਮੇਰੇ ਖਿਆਲ ਕਿ ਜਿੱਦਾਂ ਅੱਗੇ ਰੋਲਕੀਆਂ ਉਹਦਾ ਅਸੀਂ ਵੀ ਰੋਲ ਸਕਦੇ ਆ ਪਰ ਸਾਡਾ ਤੇ ਟੇਕ ਇਹੋ ਹੀ ਆ ਕਿ ਅਸੀਂ ਸਾਡੀ ਜਿਹੜੀ ਆ ਆਪਣੇ ਪੰਥ ਨੂੰ ਬਚਾਉਣਾ ਪੰਜਾਬ ਨੂੰ ਬਚਾਉਣਾ ਸਾਡੀ ਨੌਜਵਾਨੀ ਨੂੰ ਸਾਡੀ ਕਿਸਾਨੀ ਨੂੰ ਜੋ ਵੀ ਸਾਡੇ ਮਸਲੇ ਉਹਨਾਂ ਨੂੰ ਬਚਾਉਣ ਵਾਸਤੇ ਬੇਅਦਬੀਆਂ ਦਾ ਮੁੱਦਾ ਗੱਲ ਇਹ ਤਾਂ ਬੇਅਦਬੀਆਂ ਮੁੱਦਾ ਜਿਹੜਾ ਉੱਥੇ ਹੀ ਖੜਾ ਹੋਇਆ ਜਦੋਂ ਕੋਈ ਵੀ ਪਾਰਟੀ ਹੋਂਦ ਵਿੱਚ ਆਉਂਦੀ ਆ ਵਾਅਦਾ ਕੀਤਾ ਜਾਂਦਾ ਪਰ ਵਾਅਦੇ ਤੇ ਖਰਾ ਨਹੀਂ ਉਤਰਦੇ ਨੇ ਅਸੀਂ ਜੀ ਆਪਣੀ ਹੁਣ ਇਹ ਤੇ ਵਾਦਾ ਕਰਕੇ ਆਏ ਸੀ ਤੇ ਜੇ ਸਰਕਾਰ ਦੇ ਹੁੰਦਿਆਂ ਵੀ ਨਹੀਂ ਇਹ ਕੁਝ ਕਰ ਸਕਦੇ ਤੇ ਫਿਰ ਤੇ ਮੇਰੇ ਖਿਆਲ ਕੋਈ ਬਹੁਤ ਜੇ ਕੋਈ ਕੱਲ ਨੂੰ ਮੌਕਾ ਆਉਂਦਾ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਅਸੀਂ ਤੇ ਇਸੇ ਇਸੇ ਲੜਾਈ ਵਾਸਤੇ ਤੇ ਸਾਨੂੰ ਮੈਦਾਨ ਚਾਉਣਾ ਪੈ ਰਿਹਾ ਸਾਡੇ ਬੰਦੀ ਸਿੰਘਾਂ ਦੀ ਜੇ ਹਰਾਈ ਨਹੀਂ ਹੋ ਰਹੀ ਬੇਦਮੀ ਦਾ ਇਨਸਾਫ ਨਹੀਂ ਮਿਲ ਰਿਹਾ ਸਾਡੇ ਕਿਸਾਨਾਂ ਦਾ ਇਨਸਾਫ ਨਹੀਂ ਹੋ ਰਿਹਾ ਤੇ ਜੇ ਅਸੀਂ ਇਹ ਇਹਦੇ ਵਾਸਤੇ ਪਾਰਟੀ ਬਣਾ ਰਹੇ ਤੇ ਇਤੋਂ ਅਸੀਂ ਪਿੱਛੇ ਕਿੱਦਾਂ ਹਟਾਂਗੇ ਅਸੀਂ ਇਹ ਇਸ ਇਸੇ ਕਰਕੇ ਨਹੀਂ ਤੇ ਪਾਰਟੀਆਂ ਤੇ ਬਹੁਤ ਆ ਆ ਸਾਨੂੰ ਲੱਗਦਾ ਕਿ ਉਹ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾ ਰਹੀਆਂ ਇਸ ਕਰਕੇ ਅਸੀਂ ਇਹ ਸਾਰੇ ਪੰਜਾਬੀ ਦੇ ਲੋਕਾਂ ਦਾ ਸਾਰੇ ਲੋਕ ਸੰਗਠਨਾਂ ਦਾ ਸੰਯੋਗ ਲੈ ਕੇ ਇਹ ਚੀਜ਼ ਕਰਨੇ ਜਾ ਰਹੇ ਹਾਂ ਤੇ ਸਾਰਿਆਂ ਨੂੰ ਇਹ ਇਕੱਲੇ ਕਰ ਦੇ ਵਸਦੀ ਕਹਿੰਦੇ ਸਾਰਿਆਂ ਦੇ ਜਦੋਂ ਉੱਠ ਖੜਾਓਗੇ ਤੇ ਫਿਰ ਹੀ ਮੇਰੇ ਖਿਆਲ ਨਾਲ ਨਸ਼ੇ ਦਾਜ ਕਾਇਰ ਵੀ ਤਾਂ ਹੀ ਅਸੀਂ ਥਲ ਸਕਦੇ ਹਾਂ ਜਾਂ ਜੋ 22 ਦੀ ਤਿਆਰੀ ਹੋ ਰਹੀ ਹੈ ਜੀ ਫਿਰ ਇਸ ਦਾ ਮਤਲਬ ਹੁਣ ਲਾਮਬੰਦੀ ਪੂਰੀ ਕੀਤੀ ਜਾ ਰਹੀ ਹੈ ਨੇ ਇਹ ਤਿਆਰੀਆਂ ਤੇ ਜੀ 2027 ਹੋਵੇ ਜਾਂ ਕੋਈ ਹੋ ਕੱਲ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਆਉਂਦੀ ਆ ਸਾਰੇ ਚੀਜ਼ ਅਸੀਂ ਜਦੋਂ ਜੇ ਇਸ ਫੀਲਡ 'ਚ ਸਾਰੀ ਜਗ੍ਹਾ ਤੇ ਸੁਧਾਰ ਦੀ ਬਹੁਤ ਵੱਡੀ ਲੋੜ ਹੈ ਜੋ ਸ਼੍ਰੋਮਣੀ ਕਮੇਟੀ ਆ ਤੇ ਇਹ ਵੀ ਇੱਕ ਸਾਡੀ ਬੜੀ ਸਿੱਖਾਂ ਦੀ ਬੜੀ ਵੱਡੀ ਸੰਸਥਾ ਸੀਗੀ ਤੇ ਉਹ ਉਹ ਜੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੀ ਤੇ ਮੇਰਾ ਖਿਆਲ ਜੋ ਧਰਮ ਪਰਿਵਰਤਨ ਜਾਂ ਇਹੋ ਜਿਹੀਆਂ ਚੀਜ਼ਾਂ ਵਾਪਰ ਰਹੀਆਂ ਪੰਜਾਬ 'ਚ ਨਸ਼ਾ ਵੀ ਆ ਤੇ ਮੇਰਾ ਖਿਆਲ ਹੈ ਕਿ ਉਹ ਉਹਨਾਂ ਦੀ ਵੀ ਜਿਹੜੀ ਆ ਉਹ ਆਪਣੀ ਜ਼ਿੰਮੇਵਾਰੀ ਨਹੀਂ ਉਹਨਾਂ ਅਕਾਲੀ ਦਲ ਮਾਨ ਦਲ ਦੀ ਵੀ ਪਾਰਟੀ ਆ ਉਹ ਵੀ ਸਿੱਖਾਂ ਲਈ ਕਹਿੰਦੇ ਅਸੀਂ ਕੰਮ ਕਰਦੇ ਆ ਬ ਇਕੱਠਾ ਚੱਲਿਆ ਜਾਊਗਾ ਜਾਂ ਤੁਸੀਂ ਅਲੱਗ ਚੱਲੋਗੇ ਉਹ ਅਲੱਗ ਚੱਲਣਗੇ ਨਹੀਂ ਅਸੀਂ ਸਾਰਿਆਂ ਦਾ ਸਮਰਥਨ ਤੇ ਅਸੀਂ ਸਾਰਿਆਂ ਨਾਲ ਲੈ ਕੇ ਸਾਰਿਆਂ ਨਾਲ ਚੱਲਣ ਦੀ ਕੋਸ਼ਿਸ਼ ਕਰਾਂਗੇ ਹਾਂ ਜਿੱਥੋਂ ਤੱਕ ਚੱਲਣ ਦੀ ਕੋਸ਼ਿਸ਼ ਹੈ ਉਹ ਅਸੀਂ ਸਾਰਿਆਂ ਨੂੰ ਜਿਹੜੀਆਂ ਵੀ ਪੰਜਾਬ ਨਾਲ ਪੰਥਰ ਦਾ ਦਰਦ ਰੱਖਣ ਵਾਲੀਆਂ ਧਿਰਾਂਆਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਜਿਵੇਂ ਤੁਸੀਂ ਇਸ਼ਾਰਾ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਅੰਮ੍ਰਿਤਸਰਾ ਤੁਹਾਡੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਲਦੀ ਮਿਲਦੀ ਹੋ ਸਕਦੀ ਹੈ ਲੱਗਦਾ ਵੀ ਫਿਰ ਆਪਸੀ ਫਾਈਟ ਵੀ ਹੋ ਸਕਦੀ ਹੈ ਪਾਰਟੀ ਤੇ ਹੋ ਸਕਦਾ ਕਿ ਦੋਏ ਹੋਣ ਜੋ ਵੀ ਚਾਰ ਵੀ ਜਿੱਦਾਂ ਸਾਰਿਆਂ ਨੂੰ ਅਸੀਂ ਬਾਅਦ ਚ ਵੀ ਕੋਈ ਸਾਂਝੇ ਪ੍ਰੋਗਰਾਮਾਂ ਤੇ ਤਾਲਮੇਲ ਕਰਕੇ ਇਕੱਠੇ ਚੱਲਣ ਦੀ ਕੋਸ਼ਿਸ਼ ਅਸੀਂ ਕਹਿੰਨੇ ਕਿ ਪੰਜਾਬ ਜੇ ਆਪਾਂ ਪੰਜਾਬ ਦਾ ਦਰਦ ਰੱਖਦੇ ਹਾਂ ਸਾਰੇ ਜਿਹੜਾ ਪੰਜਾਬ ਦਾ ਦਰਦ ਰੱਖਦਾ ਉਹਨਾਂ ਨੂੰ ਅੱਜ ਦਾ ਹੁਣ ਬੰਦੀ ਸਿੰਘਾਂ ਦਾ ਮਸਲਾ ਵਾ ਕਿਸਾਨੀ ਦਾ ਮਸਲਾ ਸਾਰੇ ਜਣੇ ਆਉਣ ਰੋਡ ਤੇ ਤੇ ਇਹ ਹਾਲੋ ਜੇ ਤੇ ਸਾਰੀ ਗੱਲ ਤੇ ਬਦਲ ਨਹੀਂ ਸਕਦਾ ਤਨ ਜੋ ਕਿ ਅਬ ਮਰਜ ਕਰਨਾ ਸਕੇ ਜੇਕਰ ਪਾਰਟੀ ਬਣਾਉਂਦੇ ਹੋ ਤਾਂ ਨਹੀਂ ਸਖਬੀਰ ਬਾਦਲ ਨੇ ਤੇ ਪੂਰੀ ਜਿੱਦ ਫੜੀ ਹੋਈ ਹੈ ਕਿ ਅਕਾਲੀ ਦਲ ਜਨਾਤਰਕ ਪੂਰਾ ਚੰਗੀ ਤਰ੍ਹਾਂ ਖਤਮ ਨਹੀਂ ਹੁੰਦਾ ਨਾ ਚਿਰ ਮੈਂ ਪਿਛੇ ਨਹੀਂ ਹਟੂਗਾ ਉਹਨਾਂ ਨੇ ਤਾਂ ਅਕਾਲ ਤਖਤ ਦੇ ਆਦੇਸ਼ ਨਹੀਂ ਉਹਨਾਂ ਨੇ ਉਹ ਨਹੀਂ ਮੰਨਿਆ ਤੇ ਉਹ ਜੋ ਉਹਨਾਂ ਨੂੰ ਦੇਸ਼ ਦਿੱਤਾ ਹੈ ਕਿ ਤਿੰਨ ਦਿਨ ਚ ਅਸਤੀਫਾ ਦੇ ਦਿਓ ਉਹ ਹੁਣ ਹੋਰ ਡਰਾਮੇਬਾਦੀਆਂ ਸ਼ੁਰੂ ਕਰਕੇ ਇਹ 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 ਹੀ ਚੀਜ਼ਾਂ ਤੋਂ ਇਹ ਲੋਕਾਂ ਤੰਗ ਆ ਗਏ ਤਾਂ ਇਹ ਪਾਰਟੀ ਦੀ ਲੋੜ ਹੈ ਪਰ ਉਹਨਾਂ ਨੇ ਤਾਂ ਹੁਣ ਮਾਫੀ ਦੀ ਜਿਹੜੀ ਆ ਉਹ ਮੰਗ ਲਈ ਆ ਅਕਾਲ ਤਖਤ ਸਾਹਿਬ ਜਾ ਕੇ ਮਾਫੀ ਦੀ ਜਿਹੜੀ ਮੰਗ ਲਈ ਆ ਜੀ ਮਾਫੀ ਤੇ ਇੱਕ ਮੇਰੇ ਖਿਆਲ ਡਰਾਮਾ ਕੀਤਾ ਗਿਆ ਮਾਫੀ ਮੰਗਣ ਤੋਂ ਬਾਅਦ ਜੋ ਅਕਾਲ ਤਖਤ ਦਾ ਆਦੇਸ਼ ਸੀ ਕਿ ਤੁਸੀਂ ਪ੍ਰਧਾਨਗੀ ਤੋਂ ਸਾਰੇ ਉਹਦਿਆਂ ਤੋਂ ਅਸਤੀਫਾ ਦਿਓ ਤੇ ਉਹ ਅਜੇ ਤੱਕ ਉਹਨੂੰ ਲਟਕਾਇਆ ਜਾ ਰਿਹਾ ਉਹ ਨਹੀਂ ਮੰਨਿਆ ਜਾ ਰਿਹਾ ਠੀਕ ਹੈ ਇੱਕ ਮਿੰਟ